ਉਹ ਮੋਟੂਆ ਸੱਠ ਸੱਤਰ ਸਾਲ ਪਹਿਲਾਂ ਜਦ ਬੰਦਿਆਂ ਆਪਣੇ ਪਿੰਡਾਂ ਵਾਲਿਆਂ ਨੂੰ ਪਤਾ ਲੱਗਦਾ ਵੀ ਧੀ ਪੁੱਤ ਉਡਾਰ ਹੋ ਚੱਲੇ ਆ, ਤਾਂ ਉਹਨਾਂ ਬੰਦਿਆਂ ਵਿੱਚ ਨਾ ਇੱਕ ਖਾਸ ਤਬਦੀਲੀ ਜਿਹੀ ਆ ਜਾਂਦੀ ਸੀ। ਉਹ ਆਪਣੇ ਆਪ ਨੂੰ ਸਿਆਣੀ ਉਮਰ ਦਾ ਸਮਝਣ ਲੱਗ ਪੈਂਦੇ ਸੀਗੇ ਤੇ ਉਹ ਨਾ ਖਾਸ ਇਖਲਾਕੀ ਪ੍ਰਭਾਵ ਜਿਹੇ ਹੇਠ ਚਲੇ ਜਾਂਦੇ ਸੀਗੇ। ਫਿਰ ਉਹਨਾਂ ਦੀ ਜਿਹੜੀ ਬੋਲ ਭਾਸ਼ਾ, ਦੇਖਣੀ ਝਾਕਣੀ, ਤੋਰ ਚਾਲ ਹੁੰਦੀ ਸੀ, ਉਹ ਲਿਆਕਤ ਵਾਲੀ, ਅਦਬ ਵਾਲੀ ਜਿਹੀ ਹੋ ਜਾਂਦੀ ਸੀਗੀ ਤੇ ਉਹ ਨਾ ਚੋਹਲਾਂ ਮੋਹਲਾਂ ਤੋਂ ਉੱਪਰ ਉੱਠ ਕੇ ਇੱਕ ਸਾਦਗੀ ਵਾਲੀ, ਡਾਊਨ ਟੂ ਅਰਥ ਵਾਲੀ ਅਵਸਥਾ ਵਿੱਚ ਚਲੇ ਜਾਂਦੇ ਸੀਗੇ ਤੇ ਉਹ ਸਿਆਣੇ ਜਿਹੇ ਵੀ ਲੱਗਣ ਲੱਗ ਪੈਂਦੇ ਸੀਗੇ। ਉਹਨਾਂ ਪੁਰਾਣੇ ਵੇਲਿਆਂ ਦਾ, ਪਿੰਡਾਂ ਦਾ ਆਹ ਸੀਨ ਚੇਤਿਆਂ 'ਚੋਂ ਕਦੇ ਨਹੀਂ ਭੁੱਲਦਾ ਗਾ। ਜਦ ਕਿਸਾਨ ਦਾ ਪੁੱਤਰ ਜਵਾਨ ਹੋ ਜਾਂਦਾ, ਮੁੱਛ ਫੁੱਟ ਗੰਭੀਰ ਜਿਹਾ ਹੋ ਜਾਂਦਾ ਤੇ ਉਹ ਬਾਪੂ ਦੇ ਨਾਲ ਖੇਤਾਂ 'ਚ ਹੱਥ ਫੜੱਤੀ ਜਿਹੀ ਪਾਉਣ ਲੱਗ ਪੈਂਦਾ ਸੀ, ਤਾਂ ਪਿੰਡ ਦੇ ਦਾਨੇ ਪੁਰਸ਼ ਉਦੋਂ ਆਖਦੇ ਬਈ ਫਲਾਨੇ ਦੀ ਔਲਾਦ ਬੜੀ ਸਾਊ ਨਿਕਲੀ ਹੈ। ਤੇ ਫਿਰ ਇੱਕ ਦਿਨ ਉਹ ਵੀ ਆ ਜਾਂਦਾ ਜਦ ਘਰ-ਬਾਰ ਦਾ ਜਿਹੜਾ ਮਾਲਕ ਬਾਪੂ ਹੁੰਦਾ ਸੀਗਾ, ਜਿਹੜਾ ਖੇਤੀਆਂ ਵਾਹੀਆਂ ਆਪ ਕਰਦਾ ਹੁੰਦਾ ਸੀਗਾ, ਉਹ ਨਾ ਫਿਰ ਖੇਤੀ ਖੂਤੀ ਦਾ ਸਾਰਾ ਕੰਮ ਧੰਦਾ ਜਿਹਾ ਛੱਡ ਕੇ ਆਪਦੇ ਪੁੱਤ ਦੇ ਹਵਾਲੇ ਕਰ ਦਿੰਦਾ ਸੀਗਾ ਤੇ ਫਿਰ ਉਹ ਆਪ ਟਿਕ ਜਾਂਦਾ, ਬੋਝਾਂ ਤੋਂ ਮੁਕਤ ਹੋਇਆ ਆਪਣੇ ਆਪ ਨੂੰ ਉਹ ਹਲਕਾ ਹਲਕਾ ਜਿਹਾ ਮਹਿਸੂਸ ਕਰਦਾ ਤੇ ਸੁਖਾਵਾਂ ਜਿਹਾ ਫੀਲ ਕਰਦਾ। ਬਈ ਮੋਟੂਆ ਖੇਤ ਖਲਵਾੜਾਂ ਦੇ ਧੰਦਿਆਂ ਤੋਂ ਮੁਕਤ ਹੋਇਆ ਉਹ ਬਾਪੂ ਸੱਠ ਸੱਤਰ ਸਾਲ ਪੁਰਾਣਾ, ਫਿਰ ਜਦ ਨਾ ਉਹ ਸੱਥਾਂ ਇਕੱਠਾਂ ਜਾਂਦਾ ਤਾਂ ਜਦ ਕੋਈ ਉਹਦਾ ਹਾਲ ਪੁੱਛਦਾ ਤਾਂ ਉਹ ਜੁੱਤੀ ਤੇ ਸਾਫਾ ਜਿਹਾ ਮਾਰਦਾ ਹੋਇਆ ਆਖਦਾ ਬਈ ਐਸ਼ ਕਰਦੇ ਆਂ, ਜਵਾਕਾਂ ਨੇ ਸਾਰਾ ਕੰਮ ਧੰਦਾ ਜਿਹਾ ਸੰਭਾਲ ਲਿਆ, ਮੇਰੇ ਕੋਲੇ ਤਾਂ ਹੁਣ ਸਾਕ ਸਕੀਰੀਆਂ ਨੂੰ ਮਿਲਣ ਦਾ ਹੀ ਕੰਮ ਰਹਿ ਗਿਆ ਤੇ ਐਸ਼ ਕਰਦੇ ਆਂ। ਇਵੇਂ ਨਾ ਜਦ ਉਹ ਸਾਕ ਸਕੀਰੀਆਂ ਵਿੱਚ ਜਾਂਦਾ ਤਾਂ ਰਿਸ਼ਤੇਦਾਰ ਆਖਦੇ ਜਵਾਲਾ ਸਿਆਂ ਦੇ ਘਰ-ਬਾਰ ਦੀ ਕੰਮ ਧੰਦੇ ਦੀ ਗੱਲ, ਤਾਂ ਜਵਾਲਾ ਸਿਆਂ ਦਾ ਜਵਾਬ ਹੁੰਦਾ ਵੀ ਆਪਾਂ ਤਾਂ ਸਾਰੇ ਕੰਮਾਂ ਤੋਂ ਨਿਫਰ ਫੰਡ ਹੋ ਚੁੱਕੇ ਆਂ, ਸੋਹਣਾ ਰੇੜੀ ਜਾਂਦੇ ਆ, ਜਿੰਨਾ ਕਰਨਾ ਸੀ ਆਪਾਂ ਤਾਂ ਕਰ ਲਿਆ, ਬਹੁਤ ਕਰ ਲਿਆ, ਹੁਣ ਜਵਾਕ ਜਾਣਨ ਉਹਨਾਂ ਦਾ ਕੰਮ ਜਾਣੇ। ਜਵਾਕ ਵੀ ਵੀ ਬਹੁਤ ਸਿਆਣੇ ਨਿਕਲੇ ਆ, ਨਸ਼ਿਆਂ ਤੋਂ ਬਚੇ ਆ, ਕੋਈ ਬਦਫੇਲੀ ਹੈ ਨਹੀਂ ਗੀ, ਐਸ਼ ਕਰੀਦੀ ਐ। ਸਵੇਰੇ ਨਹਾ ਧੋ ਕੇ ਗੁਰੂ ਘਰ ਹੋ ਆਈਦਾ, ਖੇਤ ਵੀ ਗੇੜਾ ਮਾਰ ਆਈਦਾ, ਕਹਿਣ ਤਾਂ ਖੇਤ ਦਿਹਾੜੀ ਦੱਪੇ ਨੂੰ ਚਾਹ ਵਗੈਰਾ ਵੀ ਫੜਾ ਆਈਦੀ ਐ, ਫਿਕਰ ਨਹੀਂ ਫਾਕਾ ਨਹੀਂ, ਔਲਾਦ ਸਲੱਗ ਨਿਕਲੀ ਐ। ਇਸੇ ਤਰ੍ਹਾਂ ਹੀ ਨਾ ਜਦੋਂ ਆਥਣੇ ਦਿਨ ਦੇ ਛਪਾ ਜਿਹੇ ਵੇਲੇ ਗਰਮ ਕੋਸੇ ਦੇ ਪਾਣੀ ਨਾਲ ਮੂੰਹ ਹੱਥ ਧੋ ਕੇ ਸੱਥ 'ਚ ਬੈਠਿਆਂ ਕੋਲ ਜਾਂਦਾ ਤਾਂ ਜਦ ਕੋਈ ਉਹਦਾ ਹਾਲ ਚਾਲ ਪੁੱਛਦਾ ਤਾਂ ਉਹਦਾ ਇਹੋ ਜਿਹਾ ਹੀ ਜਵਾਬ ਹੁੰਦਾ ਬਈ ਆਪਾਂ ਤਾਂ ਸਾਰਾ ਤਾਮ ਝਾਮ ਜਿਹਾ ਨਾ ਜਿਹੜਾ ਜਵਾਕਾਂ ਦੇ ਹਵਾਲੇ ਕਰਤਾ, ਆਪਣੇ ਕੋਲ ਤਾਂ ਹੁਣ ਤੋਰਾ ਫੇਰਾ ਹੀ ਰਹਿ ਗਿਆ, ਜੋ Virasat 'ਚ ਮਿਲੀ ਸੀਗੀ ਉਹ ਆਪਾਂ ਸਾਂਭੀ ਹੋਈ ਹੈ, ਬਾਹਲੀ ਤਾਂ ਨਹੀਂ ਵਧਾ ਸਕੇ ਪਰ ਗੁਆਈ ਵੀ ਨਹੀਂ ਹੈਗੀ। ਮੌਜ 'ਚ ਆਂ ਬਈ ਰੋਟੀ ਟੁੱਕ ਖਾ ਕੇ ਦਲਾਨ 'ਚ ਮੰਜਾ ਡਾਹ ਲਈਦਾ, ਸੋਹਣੀ ਨੀਂਦ ਲਈਦੀ ਹੈ, ਨੀਂਦਾਂ ਲਾਈਦੀਆਂ।
ਬਈ ਮੋਠੂਆ, ਹੁਣ ਉਹ ਸੱਠ ਸੱਤਰ ਸਾਲ ਪੁਰਾਣੇ ਸੀਨ ਦੁਨੀਆਂਦਾਰੀ ਦੀ ਸਕਰੀਨ ਤੋਂ ਗਾਇਬ ਹੋ ਚੱਲੇ ਐ। ਪਾਤਰ, ਪੱਟ ਕਥਾ, ਦ੍ਰਿਸ਼, ਮੰਜ਼ਰ ਸਾਰੇ ਬਦਲ ਗਏ ਲੱਗਦੇ ਐ। ਨਾ ਤਾਂ ਪਿਓ ਹੀ ਉਹ ਜਿਹੇ ਰਹੇ ਐ ਤੇ ਜਵਾਕਾਂ ਦੀ ਸਲੱਗਤਾ ਤੇ ਵੀ ਪ੍ਰਸ਼ਨ ਚਿੰਨ੍ਹ ਜਿਹਾ ਲੱਗਣ ਲੱਗ ਪਿਆ। ਸੋਚਾਂ ਵਿਚਾਰਾਂ ਸਾਰੀਆਂ ਹੀ ਬਦਲ ਗਈਆਂ, ਸਬਰ ਸੰਤੋਖ ਉੱਡ ਚੱਲੇ ਐ। ਐਂ ਲੱਗਦਾ ਹੁਣ ਤਾਂ ਜ਼ਿੰਦਗੀ ਜਿਉਣ ਵਾਲੀ ਜਿਹੜੀ ਉਹ ਆਲਾ ਸਕ੍ਰਿਪਟ ਸੀ ਨਾ ਪੁਰਾਣੀ, ਉਹ ਰੱਦ ਹੋ ਗਈ ਹੋਵੇ। ਪਰਸੋਂ ਭੋਗਪੁਰੀਏ ਸਾਡੇ ਇੱਕ ਦੋਸਤ ਦੇ ਮੁੰਡੇ ਦਾ ਫੋਨ ਆਇਆ ਮੈਨੂੰ, ਆਂਦਾ ਅੰਕਲ ਮੈਂ ਕਈ ਦਿਨਾਂ ਦਾ ਨਾ ਆਪਦੇ ਇੱਕ ਗੱਲ ਹੈ ਮੇਰੇ ਕੋਲੇ ਤੇ ਮੈਂ ਆਪਦੇ ਚਿੱਤ 'ਚ ਹੀ ਚੁੱਕੀ ਫਿਰਦਾ, ਜੇ ਟਾਈਮ ਹੈ ਤਾਂ ਸਾਂਝੀ ਕਰਾਂ। ਅੰਕਲ ਮੈਨੂੰ ਸਮਝ ਨਹੀਂ ਆਈ ਬਈ ਮੇਰੇ ਬਾਪੂ ਨੇ ਇੱਕ ਵਾਰ ਵੀ ਕਿਉਂ ਨਹੀਂ ਕਿਹਾ ਨਹੀਂ ਬਈ ਇਹ ਨਹੀਂ ਹੋ ਸਕਦਾ। ਅੰਕਲ ਜੀ ਤੁਹਾਨੂੰ ਤਾਂ ਪਤਾ ਹੀ ਹੈ, ਵੇਖੋ ਮੇਰੇ ਪਿਓ ਨੇ ਕਿੰਨੀ ਸ਼ਾਨ ਨਾਲ ਆਪਦੇ ਮਜਾਜ ਨਾਲ ਜ਼ਿੰਦਗੀ ਬਤੀਤ ਕੀਤੀ ਹੈ ਤੇ ਕਰੀ ਜਾ ਰਿਹਾ ਹੈਗਾ। ਤੇ ਨੌਕਰ ਚਾਕਰ ਟਰੈਕਟਰ ਘੂਕਦੇ ਆ, ਕੁੱਤੇ ਭੱਜੇ ਫਿਰਦੇ ਆ, ਦੁੱਧ ਬਾਅਦ ਦਾ ਘਾਟਾ ਹੀ ਹੈ ਨਹੀਂਗਾ, ਰੌਣਕਾਂ ਹੀ ਰੌਣਕਾਂ। ਬਾਪੂ ਨੇ ਕਦੇ ਮਾੜਾ ਲੀੜਾ ਨਹੀਂ ਪਹਿਨਿਆ, ਹਮੇਸ਼ਾ ਟੈਕਰੇ 'ਚ ਰਹਿੰਦਾ, ਕਦੇ ਢਿੱਲੀ ਪੱਗ ਨਹੀਂ ਉਹਨੇ ਬੰਨੀ, ਖੜਕਦੇ ਲੀੜੇ ਪਾਉਂਦਾ। ਦੋਹਾਂ ਸਾਲਾਂ ਬਾਅਦ ਉਹ ਜੀਪ ਬਦਲ ਲੈਂਦਾ, ਜਿੱਥੇ ਵੀ ਜਾਂਦਾ ਰਿਸ਼ਤੇਦਾਰ ਦਰਾਂ 'ਤੇ ਖੜ੍ਹੇ ਹੁੰਦੇ ਆ, ਬਈ ਆ ਗਿਆ ਗਾਂਧਾ ਸਿਉਂ। ਉਹ ਵੀ ਹੁੱਬ ਕੇ ਪੂਰੇ ਚਾਅ ਨਾਲ ਸਾਡੇ ਘਰ ਆਉਂਦੇ ਆ। ਬਾਪੂ ਲੋਕਾਂ ਦੀਆਂ ਲੋੜਾਂ ਪੂਰੀਆਂ ਕਰਦਾ, ਕਦੇ ਮੱਥੇ ਵੱਟ ਪਾਉਂਦਾ ਹੀ ਨਹੀਂ ਹੈਗਾ। ਪਹਿਲੇ ਬੋਲ ਸਭ ਦੇ ਭੋਗਾਂ ਵਿਆਹ 'ਤੇ ਜਾਂਦਾ ਤੇ ਹਰੇਕ ਨੂੰ ਗਿਲਦਾ ਮਿਲਦਾ ਵੀ ਹੈ। ਘਰੋਂ ਨਿਕਲਦਾ ਤਾਂ ਸਲਾਮਾਂ ਹੁੰਦੀਆਂ, ਸਵੇਰ ਤੋਂ ਆਥਣ ਤੱਕ ਉਹਨੂੰ ਕੋਈ ਵੀ ਗਰੀਬ ਗੁਰਬਾ ਜਿਹੜਾ ਮਿਲਦਾ ਨਾ ਹੱਥ ਚੁੱਕ ਕੇ ਲੰਘਦਾ, ਤਾਇਆ ਕੀ ਹਾਲ ਹੈ, ਚਾਚਾ ਕੀ ਹਾਲ ਹੈ। ਕਿੰਨੀ ਬੈਠ ਬਣੀ ਆ ਬਾਪੂ ਦੀ ਅੰਨੇ ਬੰਨੇ ਇਸ ਵੇਲੇ। ਬਾਪੂ ਖੇਤ ਫਿਰਦਾ ਹੁੰਦਾ ਤਾਂ ਲੋਕ ਵੇਖ ਕੇ ਆਂਦੇ ਆ ਉਹ ਗਾਂਧਾ ਸਿਉਂ ਫਿਰਦਾ ਵੀ ਖੇਤ। ਚਾਂਦੀ ਦੀ ਡੱਬੀ ਸਿਰਹਾਣੇ ਰੱਖੀ ਹੁੰਦੀ ਹੈ, ਬੋਲਾਂ 'ਚ ਅੱਜ ਵੀ ਉਹਦੇ ਗੜਕਾ ਹੈ, ਕੋਲੇ ਦੋ ਦੋ ਅਸਲੇ ਆ, ਕੱਢਵੀਂ ਜੁੱਤੀ, ਬਾਹਰਲੀ ਬੈਠ ਆਏ ਗਏ ਦਾ ਮੇਲਾ ਹੀ ਲੱਗਿਆ ਰਹਿੰਦਾ। ਦੁੱਧ ਚਾਹ ਸਾਰਾ ਦਿਨ ਵਰਤਦੀ ਰਹਿੰਦੀ ਹੈ। ਜਿਸ ਘਰ ਦੇ ਦਰਵਾਜ਼ੇ ਮੂਹਰੇ ਬਾਪੂ ਦੀ ਜੀਪ ਖੜ੍ਹੀ ਦਿਖਦੀ ਤੇ ਲੋਕ ਦੂਰੋਂ ਹੀ ਕਹਿ ਕੇ ਕਹਿ ਦਿੰਦੇ ਆ ਬਈ ਗਾਂਧਾ ਸਿਉਂ ਆਇਆ ਲੱਗਦਾ। ਅੰਕਲ ਜੀ ਧਿਆਨ ਨਾਲ ਸੁਣਿਓ, ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਗਹਿਰ ਗੰਭੀਰੀ ਗੱਲ ਸਾਂਝੀ ਕਰਨ ਲੱਗਾ। ਕੱਲ੍ਹ ਨਾ ਸਾਡੀ ਰਿਸ਼ਤੇਦਾਰੀ ਚੋਂ ਇੱਕ ਕੋਈ ਬੁੜੀ ਆਈ ਸੀ, ਉਹ ਬਾਹਰੋਂ ਆਈ ਸੀਗੀ ਕੈਨੇਡਾ ਤੋਂ। ਉਹਨੇ ਗੱਲ ਤੋਰੀ, ਭਾਈ ਮੇਰੇ ਹੱਥ 'ਚ ਨਾ ਸਾਕ ਹੈ ਬਾਹਰ ਦਾ, ਜੇ ਕਹੋ ਤਾਂ ਮੈਂ ਤੁਹਾਡੇ ਮੁੰਡੇ ਨੂੰ ਸਾਕ ਕਰਾ ਦਿੰਦੀ ਹਾਂ। ਬੇਬੇ ਦੀ ਤਾਂ ਗੱਲ ਛੱਡੋ, ਉਹਨੇ ਤਾਂ ਕਹਿ ਹੀ ਦੇਣਾ ਸੀਗਾ। ਪਰ ਮੈਨੂੰ ਹੈਰਾਨੀ ਉਦੋਂ ਹੋਈ ਵੀ ਜਦੋਂ ਬਾਪੂ ਨੇ ਬਿਨਾਂ ਸੋਚੇ ਵਿਚਾਰੇ ਫੜਕ ਦੇਣੀ ਸੁਣਨ ਸਾਰ ਹੀ ਹਾਮੀ ਭਰ ਦਿੱਤੀ ਤੇ ਬਾਪੂ ਨੇ ਇੱਕ ਵਾਰੀ ਵੀ ਨਹੀਂ ਕਿਹਾ ਨਹੀਂ ਵੀ ਅਸੀਂ ਮੁੰਡੇ ਨੂੰ ਬਾਹਰ ਨਹੀਂ ਗਾ ਘੱਲਣਾ ਗਾ, ਸਾਥੋਂ ਤਾਂ ਆਪਦਾ ਧਾਮ ਝਾਮ ਜਿਹਾ ਹੀ ਨਹੀਂ ਸੂਤ ਆਉਣਾ ਗਾ, ਅਸੀਂ ਮੁੰਡੇ ਨੂੰ ਬਾਹਰ ਕਿਉਂ ਘੱਲੀਏ, ਸਾਡੇ ਕੋਲ ਤਾਂ ਇੱਕੋ ਇੱਕ ਹੀ ਜਵਾਕ ਆ, ਬਹੁਤ ਕੁਝ ਸਾਨੂੰ ਰੱਬ ਨੇ ਦਿੱਤਾ, ਅਸੀਂ ਬਾਹਰਾਂ ਤੋਂ ਕੀ ਲੈਣਾ। ਅੰਕਲ ਬਾਪੂ ਨੇ ਇੱਕ ਵਾਰੀ ਵੀ ਨਹੀਂ ਕਿਹਾ ਵੀ ਅਸੀਂ ਨਹੀਂ ਮੁੰਡੇ ਨੂੰ ਬਾਹਰ ਭੇਜਣਾ ਗਾ, ਪਰ ਉਸਨੇ ਫੜਕ ਦੇਣੀ ਹਾਂ ਕਰ ਦਿੱਤੀ। ਅੰਕਲ ਬਾਪੂ ਦੇ ਚਿੱਤ 'ਚ ਆਹ ਕਿਉਂ ਨਹੀਂ ਆਈ ਵੀ ਜਿਹੜਾ ਇੰਨਾ ਕੁਛ ਸਾਡੇ ਖੇਤਾਂ ਨੇ ਸਾਨੂੰ ਬਖਸ਼ਿਆ ਹੈ, ਤੇ ਫਿਰ ਸਾਰੇ ਰੀਝ ਨਾਲ ਅਸੀਂ ਅੰਦਰ ਬਾਹਰ ਘਰ ਬਾਰ ਬਣਾਏ ਐ, ਘਰਾਂ ਬਾਰਾਂ 'ਚ ਰੌਣਕਾਂ ਲਾਈਆਂ, ਰੌਣਕਾਂ ਲੱਗੀਆਂ, ਇਹਨਾਂ ਰੌਣਕਾਂ ਦਾ ਕੀ ਬਣੂਗਾ? ਫਸਲਵਾੜੀਆਂ ਤੇ ਇੱਥੋਂ ਦੇ ਜਿਹੜੇ ਦੁੱਧ ਬਾਅਦ ਹੈ, ਇਹਨਾਂ ਦਾ ਕੀ ਬਣੂਗਾ? ਜੇ ਮੁੰਡਾ ਬਾਹਰ ਜਾ ਵੜਿਆ ਤੇ ਉੱਥੇ ਆਪਦੀ ਦੁਨੀਆ ਜੀ ਇਹਨੇ ਵਸਾ ਕੇ ਬਹਿ ਗਿਆ, ਤਾਂ ਫਿਰ ਇਹਨਾਂ ਬਰਕਤੀ ਪੈਲੀਆਂ ਘਰਾਂ ਦਾ ਕੀ ਬਣੂਗਾ? ਦੂਰ ਰਹਿੰਦਿਆਂ ਦੇ ਕਾਹਦੇ ਮੋਹ ਹੁੰਦੇ ਆ? ਉਹ ਜਿਹੜੇ ਘਰਾਂ ਵਿੱਚ ਤਾਂ ਫਿਰ ਕਬੂਤਰ ਹੀ ਬੋਲਦੇ ਹੁੰਦੇ ਆ ਨਾ। ਅੰਕਲ ਬਾਪੂ ਨੇ ਭੂਰਾ ਵੀ ਖਿਆਲ ਨਹੀਂ ਕੀਤਾ ਗਾ, ਫੜਕ ਦੇਣੀ ਹਾਂ ਕਰਤੀ ਹੈ। ਪੂਰਾ ਨਹੀਂ ਸੋਚਿਆ ਗਾ ਵੀ ਕੋਈ ਇੱਕ ਮੁੰਡਾ ਬਾਹਰ ਜਾ ਕੇ ਉੱਥੋਂ ਦੀ ਵੱਡੀ ਭੀੜ 'ਚ ਜੇ ਰੁਲ ਗਿਆ, ਉੱਥੋਂ ਜੋਗਾ ਹੀ ਹੋ ਕੇ ਰਹਿ ਗਿਆ, ਤਾਂ ਫਿਰ ਕੀ ਬਣੂਗਾ? ਨਾਲੇ ਅੰਕਲ ਜਿਹੜੀ ਇੱਥੇ ਪਹਿਚਾਨ ਬਣੀ ਹੈ, ਭਲਾ ਹੀ ਬਾਹਰ ਜਾ ਕੇ ਰਹਿ ਜੂਗੀ? ਬਗਾਨੀਆਂ ਧਰਤੀਆਂ ਤੇ ਕਾਹਦੀ ਪਛਾਣ ਹੁੰਦੀ ਹੈ? ਸਮਝ ਨਹੀਂ ਆਈ ਵੀ ਬਾਪੂ ਨੇ ਇੱਕ ਵਾਰੀ ਵੀ ਨਹੀਂ ਕਿਹਾ ਵੀ ਅਸੀਂ ਮੁੰਡੇ ਨੂੰ ਬਾਹਰ ਨਹੀਂ ਭੇਜਣਾਗਾ, ਬਾਹਰ ਭੇਜਣ ਦਾ ਸਾਡਾ ਨਾ ਕੋਈ ਇਰਾਦਾ ਹੀ ਹੈ ਨਹੀਂਗਾ। ਸਮਝ ਨਹੀਂ ਆਈ ਵੀ ਬਾਪੂ ਨੇ ਇੱਕ ਵਾਰੀ ਕਿਉਂ ਨਹੀਂ ਕਿਹਾ ਗਾ।